ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਪਿੰਡ ਚੰਦੂ ਮੰਝ, ਨੇੜੇ ਦਾਲ ਮੱਡਾ, ਕੋਟਲੀ ਸੂਰਤ ਮੱਲੀ। ਅਤੇ ਥੋੜ੍ਹੀ ਰਿਪੀਟਰ ਝੋਟੀ ਖਰਾਬ ਝੋਟੀ ਸੀ, ਵੇਖੋ ਕਿੱਡੀ ਮਤਲਬ ਉਮਰ ਦੀ ਵੀ ਥੋੜ੍ਹੀ ਜਿਹੀ ਹੋ ਗਈ ਹੈ ਝੋਟੀ, ਪਰ ਇਹਨੂੰ ਬਣ ਜਾਣਾ ਚਾਹੀਦਾ ਪਹਿਲਾਂ ਤੋਂ, ਕਿਉਂਕਿ ਪੰਜ ਸੱਤ ਵਾਰੀ ਤੋਂ ਰਿਪੀਟਰ ਚੱਲਣ ਡਈ ਸੀ ਅਤੇ ਕਾਫੀ ਖਰਾਬ ਹੀ, ਦਿਹਾੜੀਦਾਰ ਬੰਦੇ ਸੀ ਵਿਚਾਰੇ ਜਿਨ੍ਹਾਂ ਦੀ ਝੋਟੀ ਹੈ। ਪਰ ਇੱਦਾਂ ਜਦੋਂ ਡੰਗਰ ਖਰਾਬ ਕਰਦਾ ਫਿਰ ਮਜ਼ਾ ਜਿਹਾ ਨਹੀਂ ਆਉਂਦਾ ਹੈ ਨਾ। ਅੱਜ ਇਹ ਝੋਟੀ ਬਣ ਗਈ ਆ, ਇਹ ਮੈਂ ਸੈਂਤੀ ਦਿਨਾਂ ਦੀ ਚੈੱਕ ਕੀਤੀ ਆ, ਇੱਕ ਮਹੀਨੇ ਦੇ ਇੰਨਾ ਕੀ ਹੈ ਨਾ, ਛੱਤੀ ਸੈਂਤੀ ਦਿਨ, ਅਤੇ ਇੰਨੇ ਕੁ ਟਾਈਮ ਦੀ ਵੇਖ ਲਓ ਉਹਦੀ ਸੱਚੇ ਪਾਤਸ਼ਾਹ ਦੀ ਇੰਨੀ ਮਿਹਰ ਆ, ਕਿਰਪਾ ਵਾ ਹੱਥ ਦੇ ਵਿੱਚ ਕਿ ਸੈਂਤੀਆਂ ਦਿਨਾਂ ਦੀ ਝੋਟੀ ਇਹ ਵੀ ਚੈੱਕ ਕੀਤੀ ਆ।
ਹਾਂਜੀ ਹਾਂਜੀ।
ਅਤੇ ਰਿਪੀਟਰ ਹੀ ਝੋਟੀ, ਦਵਾਈ ਇਹਨੂੰ ਮੈਂ ਭਰੀ ਸੀ, ਆਪਣਾ ਕੀਤਾ ਸੀ, ਅਤੇ ਅੱਜ ਆਪਾਂ ਚੈੱਕ ਪਾਸ ਕਰਤੀ। ਵੀਹਾਂ ਦਿਨਾਂ ਬਾਅਦ ਇਹ ਆ ਜਾਂਦੀ ਹੁੰਦੀ ਸੀ ਹੀਟ ਦੇ ਵਿੱਚ। ਬਾਕੀ ਤੁਹਾਡੀ ਗੱਲਬਾਤ ਵੀ ਆਪਾਂ ਦੱਸਦੇ ਹਾਂ ਤੁਹਾਨੂੰ। ਅਤੇ ਸਤਿ ਸ੍ਰੀ ਅਕਾਲ ਜੀ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਤੇ ਦਵਾਈ ਦਵੂਈ ਭਰੀ ਸੀ ਆਪਾਂ ਹੈ ਨਾ, ਅਤੇ ਅੱਜ ਨਿਕਲ ਆਈ ਹੈ ਝੋਟੀ, ਅਤੇ ਕਿਵੇਂ ਲੱਗਾ, ਕਿਵੇਂ ਲੱਗਾ?
ਹਾਂਜੀ। ਚੰਗਾ ਲੱਗਾ, ਵਧੀਆ ਲੱਗਾ ਜੀ, ਵਧੀਆ।
ਵਧੀਆ ਲੱਗਾ? ਮਤਲਬ ਅੱਜ ਝੋਟੀ ਨਿਕਲੀ ਆਪਣੀ, ਠੀਕ ਲੱਗਾ?
ਹਾਂਜੀ ਹਾਂਜੀ।
ਦਵਾਈ ਭਰੀ ਢਿੱਲੋਂ ਸਾਹਿਬ ਨੇ? ਭਰੀ ਨਾ?
ਹਾਂਜੀ, ਢਿੱਲੋਂ ਸਾਹਿਬ ਨੇ ਦਵਾਈ ਭਰੀ।
ਅਤੇ ਕਿਉਂਕਿ ਭਾਵੇਂ ਭਾਵੇਂ ਥੋੜ੍ਹੀ ਬਹੁਤੀ ਚਲੋ ਜਿੱਦਾਂ ਵੀ ਖਰਾਬ ਹੀ ਝੋਟੀ ਇਹ, ਆਪਾਂ ਕਦੋਂ ਦੇ ਇਹਨੂੰ ਪੱਠੇ ਪੁੱਠੇ ਪਾਉਣ ਡੇ ਹਾਂ, ਕਦੋਂ ਦੀ ਹੈ ਨਾ ਆਪਾਂ ਇਹਨੂੰ ਸਾਂਭਣ ਡੇ ਹਾਂ, ਅਤੇ ਕਿੰਨੀ ਵਾਰੀ ਆਪਾਂ ਮਤਲਬ ਜਦੋਂ ਇੱਦਾਂ ਖਰਾਬ ਕਰਦਾ ਜਾਨਵਰ ਗੱਲ ਨਹੀਂ ਬਣਦੀ ਹੈ ਨਾ।
ਹਾਂ। ਹਾਂਜੀ ਹਾਂਜੀ। ਨਹੀਂ ਬਣਦੀ।
ਅਤੇ ਫਿਰ ਆਏ ਹਾਂ ਅਤੇ ਆਪਾਂ ਬਣਾ ਕੇ ਦਿੱਤੀ ਆ ਤੈਨੂੰ, ਦਿੱਤੀ ਆ ਨਾ ਬਣਾ ਕੇ?
ਦੇ
ਹੈਗੀ ਆ ਗੱਲਬਾਤ ਮੁੰਡੇ 'ਚ? ਨਾਲੇ ਇੱਕ ਗੱਲ ਇੱਕ ਗੱਲ ਇਹ ਦੱਸੀ ਕਿ ਸੈਂਤੀ ਦਿਨਾਂ ਦੀ ਕੌਣ ਕਰਦਾ ਚੈੱਕ?
ਹੈਗੀ ਆ ਜੀ, ਹੈਗੀ ਆ। ਆਹੋ ਜੀ,
ਹੈਗੀ ਨਾ ਗੱਲ?
ਹਾਂਜੀ ਹੈਗੀ।
ਛੱਤੀ ਕੇ ਸੈਂਤੀ ਦਿਨ ਨੇ, ਇੱਕ ਮਹੀਨਾ ਮੇਰਾ ਹੱਥ ਦੇ ਤਜਰਬੇ ਨਾਲ ਮੇਰਾ ਹੱਥ ਦੱਸਦਾ ਵਾ ਕਿ ਇੱਕ ਮਹੀਨਾ ਤੇ ਛੱਤੀ ਕੇ ਸੈਂਤੀ ਦਿਨ ਨੇ, ਇੰਨਾ ਕੁ ਟਾਈਮ ਹੋਣਾ ਹੈ ਨਾ।
ਠੀਕ ਹੈ, ਠੀਕ ਹੈ।
ਅਤੇ ਅਠਾਈ ਤਰੀਕ ਤੋਂ ਬਣੀ, ਅਠਾਈ ਤੋਂ ਅਠਾਈ ਮਹੀਨਾ, ਅੱਜ ਤਰੀਕ ਹੋ ਗਈ ਹੈ ਨਾ, ਉਨੇ ਕੁ ਬਣਦੇ ਆ ਦਿਨ।
ਹਾਂ।
ਬਾਕੀ ਵਧਾਈਆਂ ਹੋਣ ਤੈਨੂੰ ਬਹੁਤ ਬਹੁਤ। ਬਾਕੀ ਵਧੀਆ ਲੱਗਦਾ ਕੰਮ ਕਾਰ ਮੁੰਡੇ ਦਾ?
ਵਧੀਆ ਲੱਗਦਾ, ਵਧੀਆ ਲੱਗਦਾ।
ਮੈਂ ਕਿਹਾ ਵਧੀਆ ਲੱਗਦਾ ਕੰਮ ਕਾਰ ਮੁੰਡੇ ਦਾ, ਡਾਕਟਰ ਦਾ, ਢਿੱਲੋਂ ਸਾਹਿਬ ਦਾ?
ਵਧੀਆ ਲੱਗਦਾ ਡਾਕਟਰ ਦਾ। ਹਾਂਜੀ, ਢਿੱਲੋਂ ਸਾਹਿਬ ਦਾ ਵਧੀਆ ਕੰਮ ਲੱਗਦਾ।
ਨਹੀਂ ਦੱਸਣਾ ਚਾਹੀਦਾ, ਠੀਕ ਨਹੀਂ?
ਹਾਂਜੀ ਹਾਂਜੀ।
ਕਿਉਂਕਿ ਆਪਾਂ ਕੰਮ ਕੀਤਾ ਕਿ ਨਹੀਂ ਗੱਲ ਸਹੀ ਗੱਲ ਹੈ ਨਾ?
ਸਹੀ ਗੱਲ ਜੀ।
ਅਤੇ ਇਹ ਗੱਲ ਹੁੰਦੀ ਆ ਵੀਰੋ, ਕਿਉਂਕਿ ਦਿਹਾੜੀਦਾਰ ਬੰਦੇ ਦੀ ਜਿਹੜੀ ਖੁਸ਼ੀ ਹੁੰਦੀ ਹੈ ਨਾ ਜਦੋਂ ਡੰਗਰ ਬਣ ਜਾਂਦਾ, ਇਹ ਬੜੀ ਵੱਡੀ ਗੱਲ ਹੁੰਦੀ ਆ ਕਿ ਕਿਉਂਕਿ ਮੈਨੂੰ ਹੋਰ ਕਿਤੇ ਭਾਵੇਂ ਜੋ ਨਹੀਂ, ਪਰ ਜਦੋਂ ਕਿਸੇ ਚਲੋ ਦਿਹਾੜੀਦਾਰ ਬੰਦੇ ਦੀ ਜਾਂ ਕਿੱਦਾਂ ਥੋੜ੍ਹੇ ਆਪਣੇ ਤੋਂ ਹੈ ਨਾ, ਉਦੋਂ ਉਹ ਖੁਸ਼ੀ ਜਿਹੜੀ ਵੇਖੀ ਦੀ ਹੈ ਨਾ, ਉਹ ਖੁਸ਼ੀ ਸਭ ਤੋਂ ਵੱਡੀ ਆ। ਬਾਕੀ ਵੀਡੀਓ ਤਾਂ ਬਣਦੀਆਂ ਰਹਿੰਦੀਆਂ ਭਰਾਵੋ, ਪਰ ਜਦੋਂ ਕਿ ਦਿਹਾੜੀਦਾਰ ਦੀ ਵੀਡੀਓ ਬਣਦੀ ਹੈ ਨਾ ਅਤੇ ਉਹਦਾ ਡੰਗਰ ਬਣਦਾ, ਇੰਨੇ ਚਿਰ ਤੋਂ ਖਰਾਬ ਚੱਲਣ ਡੇ ਸੀ, ਸਿੱਧੀ ਗੱਲ ਆ, ਬੜੇ ਚਿਰ ਤੋਂ ਚੱਲਣ ਡੇ, ਕੋਈ ਸਾਲ ਡੇਢ ਸਾਲ ਹੋ ਗਿਆ ਇਹਨਾਂ ਨੂੰ ਵੀ ਜ਼ੋਰ ਜ਼ਾਰ ਲਾਉਂਦਿਆਂ ਨੂੰ। ਅਤੇ ਅਖੀਰ ਦਵਾਈ ਭਰੀ ਸੀ ਅਤੇ ਚਲੋ ਆਪਾਂ ਕੀਤਾ ਆਪਣਾ, ਖਰਾਬ ਹੀ ਝੋਟੀ, ਇਨਫੈਕਸ਼ਨ ਤੋਂ ਜਾਣ ਡਈ ਸੀ। ਅਤੇ ਆਹ ਬੰਦ ਬੰਦ। ਅਤੇ ਬਾਕੀ ਆਪਾਂ ਗੱਬਣ ਕਰਕੇ ਠਾਹ ਮਾਰੀ ਜੀ ਅਤੇ ਚੈੱਕ ਕੀਤੀ ਆਪਾਂ ਇੱਕ ਮਹੀਨਾ ਅਤੇ ਛੇ ਦਿਨ। ਬਾਕੀ ਠੀਕ ਹੈ ਨਾ, ਗੱਲਬਾਤ ਇਹ ਵਾ। ਅਤੇ ਮਾਤਾ ਨਾਲ ਵੀ ਗੱਲਬਾਤ ਮਾੜੀ ਮੋਟੀ ਕਰਦੇ ਜੇ ਕਹਿੰਦੀ ਆ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਝੋਟੀ ਨਿਕਲ ਆਈ ਹੈ ਤੇਰੀ, ਕਿਵੇਂ ਲੱਗਾ?
ਚਲੋ ਵਧੀਆ।
ਹੈਂ?
ਵਧੀਆ ਨਿਕਲ।
ਖੁਸ਼ੀ ਹੋਈ ਪੂਰੀ?
ਹਾਂ।
ਹੈਂ?
ਅਸੀਂ ਤਾਂ ਬੜੇ ਕਰਾ ਕਰ ਖੱਪ ਗਏ।
ਉਹ ਚਲੋ ਖੱਪ ਗਏ, ਪਰ ਅੱਜ ਬਣਾਤੀ ਆ ਵੇਖ ਲਾ।
ਚਲੋ ਵਧੀਆ।
ਤੇ ਤੈਨੂੰ ਮੈਂ ਚੈੱਕ ਕਰਨ ਤੋਂ ਪਹਿਲਾਂ ਕੀ ਦੱਸਤਾ ਸੀ ਉੱਥੇ ਗੇਟ 'ਚ?
ਦੱਸਿਆ ਆ ਪਤਾ ਮੈਨੂੰ ਬਾਹਰ।
ਦੱਸਤਾ ਸੀ ਨਾ?
ਹਾਂ, ਕਹਿੰਦਾ ਵੀ ਅੱਜ ਨਿਕਲ ਆਉਣੀ ਝੋਟੀ, ਰੋਕੀ ਬੰਨਣ ਦੀ।
ਤੇ ਕਿਉਂਕਿ ਲੱਖ ਡੇਢ ਦਾ ਜਾਨਵਰ ਬਣ ਜਾਂਦਾ ਇੱਦਾਂ ਦੇ, ਉੱਦਾਂ ਪੱਠੇ ਪਾਉਣ ਦਾ ਫਾਇਦਾ ਕੋਈ ਨਹੀਂ ਹੈ ਨਾ।
ਹੂੰ। ਫਾਇਦਾ ਨਹੀਂ ਕੋਈ। ਹਾਂ।
ਅਤੇ ਯਕੀਨ ਹੀ ਉੱਦਾਂ ਐਰਕਾ ਬਣੂਗੀ, ਯਕੀਨ ਹੀ ਐਰਕਾ।
ਹਾਂ ਆਹੋ, ਐਤਕਾਂ ਤੇ ਇਹ ਆਪ ਹੀ ਕਹਿੰਦੇ ਐਤਕਾਂ ਨਿਕਲ ਆਉਣੀ।
ਉਹਨਾਂ ਦੀ ਗੋਪੀ ਕੀ ਝੋਟੀ ਵੇਖ ਲਾ ਕਿੰਨੇ ਚਿਰਾਂ ਬਾਅਦ ਬਣੀ ਸੀ ਹੈ ਨਾ, ਕਿੰਨਾ ਸਮਾਂ ਲੱਗੇ ਰਹੇ ਸੀ ਉਹ ਵੀ। ਅਤੇ ਹੁਣ ਪਤਾ ਨਹੀਂ ਸੂਪੀ ਹੈ ਕਿ ਸੂਣ ਵਾਲੀ ਹੈ। ਸੂਪੀ ਹੈ ਝੋਟੀ?
ਸੋਪੀ ਹਜੇ।
ਸੂਪੀ ਹੈ, ਠੀਕ ਹੈ ਠੀਕ ਹੈ।
ਹਾਂ।
ਬਾਕੀ ਖੁਸ਼ੀ ਹੋਈ ਆ, ਵਧੀਆ ਲੱਗਾ ਵਾ, ਕਿਉਂਕਿ ਇਹ ਬੜੀ ਖੁਸ਼ੀ ਹੁੰਦੀ।
ਹਾਂ, ਖੁਸ਼ੀ। ਹਾਂ, ਵਧੀਆ। ਚਲੋ ਡੰਗਰ ਬੜੇ ਮੁਸ਼ਕਲ ਆ ਡੰਗਰ ਪਾਲਣੇ।
ਨਾ ਬਣੇ ਨਾ ਇੱਦਾਂ ਟੱਕਰਾਂ ਮਾਰਦੇ ਰਵਾਂਗੇ ਤਾਂ ਫਿਰ ਉਹ ਗੱਲ ਚੀਜ਼ ਨਹੀਂ ਹੈ ਨਾ।
ਹਾਂ। ਹਾਂ, ਹੁਣ ਆਹ ਫਿਰ ਦੂਜੀ ਵਾਰੀ ਹੋ ਗਈ ਫਿਰ ਨਹੀਂ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਬਣ ਜਾਣੇ ਆ। ਗਾਈ ਵੀ ਗਾਂ ਹੁਣ ਦਵਾਈ ਦਵੂਈ ਭਰੀ ਜਾਵੇ।
ਆਹ ਲੈ ਨਿਕਲ ਆਈ ਆ ਇਹ ਇਹ ਨਿਕਲ ਆਉਣੀ।
ਹਾਂ, ਚਲੋ ਜੋ ਵੀ ਆ ਬਣ ਜਾਣੇ ਆ, ਹੁਣ ਆਏ ਆ ਤੇ ਕੋਈ ਨਾ ਕੁਝ।
ਕਰਕੇ
ਹੁਣ ਵੇਖ ਲਾ ਉਹਦਾ ਰੁੱਖ ਢੰਗ, ਮਤਲਬ ਸਿਸਟਮ ਵੇਖ ਭਾਅ ਉਹਦਾ ਹੁਣ ਰੁੱਖ ਢੰਗ ਬਦਲ ਗਿਆ ਕਿ ਨਹੀਂ?
ਨਹੀਂ ਕਹਿੰਦੇ ਰੁੱਖ ਬਣ ਰੋਹਿਤ ਤੇ ਰੁੱਖ ਵੱਲ ਵੇਖ ਕਹਿੰਦਾ ਵੀ ਅਜੇ ਝੋਟੀ ਆ ਕੇ ਨਿਕਲ ਆਉਣੀ। ਆਪ ਆਂਦਾ।
ਅਤੇ ਬਾਕੀ ਚਲੋ ਵਧੀਆ ਗੱਲ ਆ ਜੋ ਵੀ ਆ, ਅਤੇ ਵਧਾਈਆਂ ਹੁਣ ਆਪਾਂ ਤਾਂ ਇਹੋ ਕਹਿੰਦੇ ਹਾਂ ਕਿ ਖੁਸ਼ੀ ਹੁੰਦੀ ਜਦੋਂ ਮੈਨੂੰ ਆ ਬੜੀ ਖੁਸ਼ੀ ਹੁੰਦੀ ਜਦੋਂ ਡੰਗਰ ਇੱਦਾਂ ਬਣਦਾ ਅਤੇ ਹੁੰਦੀ ਆ ਨਾ ਖੁਸ਼ੀ।
ਵਧਾਈਆਂ ਕਿ ਹੋਰ ਮਾਰ ਤੇ ਫਿਰ ਖਰਾਬ ਹੋ ਗਿਆ।
ਅਤੇ ਚਲੋ ਬਾਕੀ ਇਹ ਝੋਟੀ ਆ, ਫਿਰ ਤੁਹਾਨੂੰ ਦਿਖਾਲ ਦਿੰਦੇ ਕਿ ਚਲੋ ਵਧੀਆ ਲੱਗਾ ਜਦੋਂ ਕਿਸੇ ਦਿਹਾੜੀਦਾਰ ਦੀ, ਚਲੋ ਜੋ ਵੀ ਆ ਚੀਜ਼ ਨੂੰ ਮੈਂ ਰਿਕਾਰਡ ਕਰਦਾ ਕਿਉਂਕਿ ਆਪਣਾ ਕੰਮ ਕੀਤਾ ਹੁੰਦਾ ਵਾ। ਛੋਟੀ ਜਿਹੀ ਵੀਡੀਓ ਆਪਾਂ ਬਹੁਤੀ ਲੰਮੀ ਨਹੀਂ ਕਰਨੀ, ਅਤੇ ਲਾਈਕ ਸ਼ੇਅਰ ਕਮੈਂਟ ਕਮੁੰਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਆਪਣੇ ਰੱਬ ਦਾ ਕਰਿਆ ਕਰੋ, ਜਿਹਨੂੰ ਵੀ ਮੰਨਦੇ ਹੋ, ਉਹਨੇ ਇਹ ਚੰਗਾ ਕੀਤਾ ਵਾ। ਹਾਂ, ਉਹਨੇ ਚੰਗਾ ਕੀਤਾ ਵਾ ਕਿਉਂਕਿ ਰੱਬ ਇੱਕ ਹੀ ਆ, ਚੰਗਾ ਕੀਤਾ ਵਾ ਉਹਨੇ ਜਿੰਨੇ ਵੀ ਜਿਹਨੂੰ ਵੀ ਤੁਸੀਂ ਮੰਨਦੇ ਹੋ। ਅਤੇ ਬਾਕੀ ਬਹੁਤ ਵਧੀਆ ਲੱਗਦਾ ਵਾ। ਅਤੇ ਮੇਰੇ ਭਰਾ ਕਮੈਂਟ ਕਮੁੰਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਪਿੰਡ ਚੰਦੂ ਮੰਝ, ਨੇੜੇ ਦਾਲਮ, ਬਟਾਲਾ, ਕੋਟਲੀ ਸੁਰਤ ਮੱਲੀ, ਲੋਕਲ ਪਿੰਡ ਆ ਮੇਰਾ ਇਹ, ਜਿੱਥੇ ਮੈਂ ਵੀਡੀਓ ਰਿਕਾਰਡ ਕੀਤੀ ਆ। ਬਾਕੀ ਠੀਕ ਆ ਮੇਰੇ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।